ਹਾਂਜੀ ਦੋਸਤੋ, ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਹੰਗਾਮੀ ਮੀਟਿੰਗ ਜਗਜੀਤ ਸਿੰਘ ਬੱਬੂ ਦੀ ਅਗਵਾਈ ਦੇ ਵਿੱਚ ਜਸਪਾਲ ਸਿੰਘ ਦੇ ਗ੍ਰਹਿ ਵਿਖੇ ਹੋਈ ਜੀ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਰਜਿੰਦਰ ਸਿੰਘ ਜੀ ਸਭਰਾ, ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਪ੍ਰਿੰਗੜੀ ਵਾਲੇ, ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਸੈਕਟਰੀ ਸਾਹਿਬ, ਜ਼ੋਨ ਪ੍ਰਧਾਨ ਕਾਰਜ ਸਿੰਘ, ਜਗਜੀਤ ਸਿੰਘ ਬੱਬੂ ਇਕਾਈ ਪ੍ਰਧਾਨ, ਗੁਰਬਿੰਦਰ ਸਿੰਘ ਜੀ ਸੰਡੌਰੀਏ ਤੇ ਆਦਿ ਜਿਹੜੇ ਕਿਸਾਨ ਆ ਜੀ, ਤੁਸੀਂ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇਰਾਂ ਫਰਵਰੀ ਨੂੰ ਜਿਹੜੀਆਂ ਇਹਨਾਂ ਨੇ ਦਿੱਲੀ ਨੂੰ ਕੂਚ ਕਰਨ ਦੀਆਂ ਤਿਆਰੀਆਂ ਕਰ ਲਈਆਂ ਨੇ। ਤੇ ਵੇਖੋ ਨਵੇਂ ਵੀਰ ਜਿਹੜੇ ਹਾਰ ਪਾ ਕੇ ਤੇ ਜਥੇਬੰਦੀ ਦੇ ਵਿੱਚ ਬਾਈ ਜੀ ਸ਼ਾਮਲ ਕੀਤੇ ਗਏ ਆ ਤੇ ਉਹਨਾਂ ਵਿਸ਼ਵਾਸ ਦਿਵਾਇਆ ਜੀ। ਤੇ ਬਾਕੀ ਆਜੋ ਸਾਰੀ ਗੱਲਬਾਤ ਜਨਰਲ ਸਕੱਤਰ ਦਿਲਬਾਗ ਸਿੰਘ ਫੌਜੀ, ਸਤਨਾਮ ਸਿੰਘ ਠੇਕੇਦਾਰ ਜੀ, ਤੇ ਬਾਕੀ ਆਜੋ ਸਾਰੀ ਗੱਲਬਾਤ ਆਪਾਂ ਸੁਣਦੇ ਆ ਸਾਹਿਬ।
ਆੜ੍ਹਤੀਆ ਵਰਗ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੁਕਾਨਦਾਰ ਆੜ੍ਹਤੀਆ ਵਰਗਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ।
ਬਾਕੀ ਸਾਡੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਸਾਰੀ ਜਾਣਕਾਰੀ ਆਪਾਂ ਨੂੰ ਵਿਸਤਾਰ ਨਾਲ ਦੱਸਣਗੇ ਵੀ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ ਹੈ ਜੀ, ਕਿਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਤੇ ਕਿੰਨੇ ਜਿਹੜੇ ਅੱਜ ਪਰਿਵਾਰ ਇਸ ਜਥੇਬੰਦੀ ਦੇ ਵਿੱਚ ਵਾਧਾ ਹੋਇਆ ਜੀ, ਜਿਹੜੇ ਸ਼ਾਮਲ ਹੋਇਆ ਜੀ, ਸਾਰੀ ਜਾਣਕਾਰੀ ਦੇਣਗੇ ਜੀ। ਪ੍ਰਧਾਨ ਜੀ, ਪਹਿਲਾਂ ਤੇ ਆਪਣਾ ਨਾਂ ਦੱਸੋ, ਅਹੁਦਾ ਦੱਸੋ ਤੇ ਪਿੰਡ ਦੱਸੋ ਤੇ ਕਿੰਨੇ ਪਰਿਵਾਰ ਜਿਹੜੇ ਅੱਜ ਸ਼ਾਮਲ ਹੋਏ ਆ, ਪੂਰੀ ਇੱਕ ਤਰ੍ਹਾਂ ਵਿਸਤਾਰ ਨਾਲ ਜਾਣਕਾਰੀ ਦੇ ਦਿਓ ਜੀ।
ਮੈਂ ਸਾਹਿਬ ਸਿੰਘ, ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਅੱਜ ਜਸਪਾਲ ਸਿੰਘ ਭੁੱਲਰ ਦੇ ਗ੍ਰਹਿ ਵਿਖੇ ਕੋਈ ਚਾਲੀ ਪਰਿਵਾਰ ਆ ਜਿਹੜੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਵਾਧਾ ਆ ਤੇ ਚਾਲੀ ਪਰਿਵਾਰਾਂ ਨੇ ਤੇਰਾਂ ਤਰੀਕ ਦੀ ਜਿਹੜੀ ਦਿੱਲੀ ਕੂਚ ਕਰਨਾ ਵਾ, ਉਹਨੂੰ ਧਿਆਨ ਵਿੱਚ ਰੱਖਦੇ ਅੱਜ ਚਾਲੀ ਪਰਿਵਾਰ ਨੇ ਫੈਸਲਾ ਕੀਤਾ ਵਾ ਕਿ ਅਸੀਂ ਜਥੇਬੰਦੀ ਦੇ ਅਗਾੜੀ ਹੋ ਕੇ ਅਗਲੇ ਪਾਸੇ ਫਰੰਟ ਤੇ ਲੜਾਂਗੇ। ਚਾਲੀ ਪਰਿਵਾਰਾਂ ਨੇ ਜਿਹੜਾ ਅੱਜ ਜਥੇਬੰਦੀ 'ਚ ਵਾਧਾ ਆ, ਫਰੰਟ ਤੇ ਲੜਾਂਗੇ। ਅਕਸਰ ਹੀ ਪਤਾ ਲੱਗ ਗਿਆ ਸਾਡੇ ਕਿਸਾਨਾਂ ਨੂੰ, ਸਾਡਿਆਂ ਮਜ਼ਦੂਰਾਂ ਭਾਈਚਾਰੇ ਨੂੰ, ਸਾਡੇ ਦੁਕਾਨਦਾਰਾਂ ਨੂੰ, ਆੜ੍ਹਤੀ ਭਾਈਚਾਰੇ ਨੂੰ ਵੀ ਜਿਹੜੀ ਸਰਕਾਰ ਇਹਦੀ ਨੀਤੀਆਂ ਬਹੁਤ ਮਾੜੀਆਂ, ਇਹ ਨਵੇਂ ਨਵੇਂ ਫਾਂਸੀ ਦੇ ਫੰਦੇ ਬਣਾਉਂਦੀ ਆ ਤੇ ਜਿਹੜੇ ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆਂ ਵਰਗੇ ਸਾਰੇ ਰੋਹ ਦੇ ਵਿੱਚ ਆਏ ਆ ਵੀ ਸਾਨੂੰ ਸਾਡਾ ਹੱਕ ਨਹੀਂ ਮਿਲਦਾ। ਐਮਐਸਪੀ ਦੀ ਗਰੰਟੀ, ਸਵਾਮੀਨਾਥ ਦੀ ਰਿਪੋਰਟ, ਹੁਣ ਅਕਸਰ ਹੀ ਗੱਲ ਕੀਤੀ ਜਾਂਦੀ ਜਿਹੜੀ ਸਵਾਮੀਨਾਥ ਦੀ ਰਿਪੋਰਟ ਆ ਉਹਨੂੰ ਪੇਸ਼ ਨਹੀਂ ਕੀਤਾ ਜਾਂਦਾ। ਜੇ ਐਰਕੀ ਹੁਣ ਦਿੱਲੀ ਚੱਲਿਆ ਤਾਂ ਬਿਲਕੁਲ ਐਮਐਸਪੀ ਦੀ ਗਰੰਟੀ ਤੇ ਸਵਾਮੀਨਾਥ ਦੀ ਰਿਪੋਰਟ ਤੇ ਜਿਹੜਾ ਦੇਸ਼ ਹੈ ਕਰਜ਼ੇ ਤੋਂ ਮੁਕਤ ਕਰਵਾ ਕੇ ਪਿਛਾਂਹ ਮੁੜਾਂਗੇ।
ਤੇ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਹੋਰ ਜਿਹੜੀਆਂ ਸਾਥ ਦੇ ਰਹੀਆਂ ਜੀ ਨਾਲ?
ਇਹ ਜੀ ਗੈਰ ਰਾਜਨੀਤਿਕ ਮੋਰਚਾ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਤੇ ਹੋਰ ਵੀ ਭਾਰਤ ਦੇ ਵਿੱਚ ਜਿਹੜੀਆਂ ਵੱਖ-ਵੱਖ ਸਟੇਜਾਂ ਤੋਂ ਉੱਥੇ ਆਉਣਗੀਆਂ ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਐਰਕੀ ਲੜਨ ਦਾ ਅੱਗੇ ਵਾਂਗੂ ਧਾਈਆ ਕੀਤਾ ਵਾ। ਐਰਕੀ ਕਿਸੇ ਰਕਮ ਦੀ ਕੋਈ ਗੁੰਜਾਇਸ਼ ਨਹੀਂ ਛੱਡੀ ਜਾਊਗੀ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਪੂਰੇ ਭਾਰਤ ਲੈਵਲ ਤੇ ਕਰਦੇ ਹਾਂ ਵੀ ਜਿਹੜੀ ਨੌਕਰੀ ਆ ਇਹਨੂੰ ਨੌਕਰੀ ਦਿੱਤੀ ਜਾਵੇ ਬੱਚਿਆਂ ਨੂੰ। ਸਾਡੇ ਬੱਚੇ ਉਹ ਮਜ਼ਦੂਰ ਦੇ ਆ, ਉਹ ਕਿਸਾਨਾਂ ਦੇ ਆ, ਉਹ ਕਿਸੇ ਦੁਕਾਨਦਾਰ ਦਾ ਬੱਚਾ ਵਾ। ਲੋਕ ਕਾਰੋਬਾਰੀ ਛੱਡ ਛੱਡ ਕੇ ਤੇ ਬਾਹਰ ਨੂੰ ਚਲੇ ਗਏ ਆ। ਕਾਰਨ ਕਿ ਜਿਹੜੀ ਇਹ ਸਰਕਾਰ ਆ, ਇਹ ਰੰਗੇ ਦੀ ਸਰਕਾਰ ਨਾਲੋਂ ਭੈੜੀ ਸਰਕਾਰ ਆ। ਉਹਨੇ ਤਰ੍ਹਾਂ ਤਰ੍ਹਾਂ ਦੇ ਸਿੱਖਾਂ ਤੇ ਫਰਮਾਨ ਛੱਡੇ ਸੀ। ਵੇਖੋ ਸਾਡਾ ਤੁਸੀਂ ਦਲੀਲ ਨਾਲ ਵੇਖੋ ਵੀ ਬਾਬਰ ਆਇਆ, ਉਹਨੇ ਬਹੁਤ ਜ਼ਿਆਦਾ ਹਿੰਦੂ ਧਰਮ ਤੇ ਅਤਿਆਚਾਰ ਕੀਤਾ, ਕਿਉਂਕਿ ਜਿਹੜਾ ਹੁਣ ਮੋਦੀ ਸਰਕਾਰ ਆਈ ਆ, ਵੇਖੋ ਇਹ ਮੁਸਲਮਾਨ ਭਾਈਚਾਰੇ ਨਾਲ ਕੀ ਕਰਨ ਡਈ ਆ।
ਇਹ ਲੜਾਈ ਕਿਉਂ ਪਾਉਂਦੇ ਆ? ਸਿਰਫ ਸੱਤਾ ਚ ਆਉਣ ਦਾ ਕਰਕੇ। ਸਾਡਾ ਹਿੰਦੂ ਭਾਈ ਮੁਸਲਮ ਭਾਈ ਚਾਰਾ ਬਹੁਤ ਸਤਿਕਾਰਯੋਗ ਆ। ਸਾਡੇ ਅਕਸਰ ਹੀ ਜਿਹੜੇ ਕਥਾਵਾਚਕ ਗੱਲ ਕਰਦੇ ਆ, ਇੱਕ ਸਿੱਖ ਟੋਡਰ ਮੱਲ ਬਹੁਤ ਧਨੀ, ਜਿਨਨੇ ਸਭ ਤੋਂ ਮਹਿੰਗੇ ਮੁੱਲ ਵਾਲੀ ਜ਼ਮੀਨ ਸਰਹੰਦ ਦੇ ਵਿੱਚ ਖਰੀਦ ਕੇ ਧੰਨ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਉੱਥੇ ਅੰਤਮ ਸੰਸਕਾਰ ਕੀਤਾ, ਤੇ ਦੂਸਰੇ ਪਾਸੇ ਮੁਸਲਮਾਨ ਭਾਈਚਾਰੇ ਦਾ ਵੀ ਨਾਅਰਾ ਬੜਾ ਤਗੜਾ ਸੀ, ਨਬੀ ਖਾਂ ਗਨੀ ਖਾਂ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਅਨੇਕਾਂ ਵਰ ਦਿੱਤੇ ਆ। ਨਾਲ ਇਹ ਗੱਲ ਆਖੀ, ਜਿਹੜਾ ਮੈਂ ਉਹਨੂੰ ਦੀਦਾਰ ਦਰਸ਼ਨ ਬਖਸ਼ੂਗਾ ਜਿਹੜਾ ਭਾਈ ਨਬੀ ਖਾਨ ਤੇ ਗਨੀ ਖਾਨ ਦੀ ਸੇਵਾ ਕਰੂਗਾ। ਵੇਖੋ, ਕੋਈ ਹਿੰਦੂ ਧਰਮ ਦਾ ਵੀ ਬਹੁਤ ਤਗੜਾ ਯੋਗਦਾਨ, ਮੁਸਲਮ ਭਾਈਚਾਰੇ ਦਾ ਬਹੁਤ ਤਗੜਾ ਯੋਗਦਾਨ, ਤੇ ਦੂਸਰੇ ਪਾਸੇ ਨੌਵੇਂ ਪਾਤਸ਼ਾਹ ਦਾ ਜਦੋਂ ਦਿੱਲੀ ਦੇ ਵਿੱਚ ਸ਼ਹੀਦੀ ਸ਼ਹੀਦ ਕਰ ਦਿੱਤਾ ਗਿਆ, ਉਸ ਵੇਲੇ ਕਿਹੜੇ ਕਿਹੜੇ ਯੋਧੇ ਜਿਹੜੇ ਅੱਗੇ ਆਏ। ਜਦੋਂ ਕੋਈ ਕੁਰਬਾਨੀ ਦਿੰਦਾ ਵਾ ਤਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦੂ ਧਰਮ ਬਦਲੇ ਕੁਰਬਾਨੀ ਦਿੱਤੀ ਆ। ਉਸ ਕੁਰਬਾਨੀ ਨੂੰ ਵੇਖਦਿਆਂ ਹੋਇਆਂ, ਉਹਨੂੰ ਪੂਰੇ ਨਜ਼ਰਾਂ 'ਚ ਰੱਖਦੇ ਹੋਇਆਂ, ਜਿਹੜੇ ਅੱਜ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਿੱਖੀ ਆ, ਜਥੇਬੰਦੀਆਂ ਇਸ ਗੱਲ ਦਾ ਐਲਾਨ ਕਰਦੀਆਂ ਵਾ ਕਿ ਧਰਮ ਨੂੰ ਅੱਗੇ ਰੱਖ ਕੇ ਲੜਿਆ ਜਾਊਗਾ, ਕਿਸੇ ਦੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਜਾਊਗਾ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਈਸਾਈ ਆ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਕੂਚ ਕਰੀਏ, ਆਪਦੇ ਹੱਕਾਂ ਦੀ ਰਾਖੀ ਕਰੀਏ। ਇਹਨਾਂ ਕੋ ਕਹਿੰਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਅਪੀਲ ਕਰਦਾ।
ਭਾਨੇ ਸਿੱਧੂ ਬਾਰੇ ਕੀ ਵਿਚਾਰ ਹੈ ਜੀ? ਜੋ ਭਾਨੇ ਸਿੱਧੂ ਨਾਲ ਹੋ ਰਿਹਾ ਜੀ, ਉਹਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ ਜੀ?
ਵੇਖੋ ਜੀ, ਜਿਹੜਾ ਭਾਨਾ ਸਿੱਧੂ ਆ ਉਹ ਨੌਜਵਾਨ ਆ, ਲੱਖਾ ਸਿਧਾਣਾ ਨੌਜਵਾਨ ਆ, ਸਿਰਫ ਉਹਨਾਂ ਦੇ ਵਿੱਚ ਦਿਲ ਦੀ ਭਾਵਨਾ ਕਿ ਸੰਗਤ ਦੀ ਸੇਵਾ ਕਰੀਏ। ਜਿਹੜੇ ਲੋਕ ਸਲਫਾਸ ਦਿਨੋਂ ਦਿਨ ਮਰਦੇ ਜਾਂਦੇ ਆ। ਜਿਨ੍ਹਾਂ ਲੋਕਾਂ ਨੇ ਰੁਪਈਏ ਲੁੱਟ ਕੇ ਲੈ ਗਏ ਆ ਆ ਕੁਝ ਏਜੰਟ, ਉਹ ਬੰਦੇ ਉਹਨਾਂ ਦੀ ਰਾਖੀ ਕਰਦੇ ਆ ਤੇ ਉਹਨਾਂ ਦਾ ਹੱਕ ਉਹਨਾਂ ਨੂੰ ਦਵਾਉਂਦੇ ਆ। ਉਹ ਕੋਈ ਕਿਸੇ ਉੱਤੇ ਅਤਿਆਚਾਰ ਨਹੀਂ ਕਰਦੇ। ਉਹ ਚਾਹੇ ਭਾਨਾ ਸਿੱਧੂ, ਚਾਹੇ ਲੱਖਾ ਸਿਧਾਣਾ ਵਾ, ਜਿਹੜਾ ਬੰਦਾ ਧਰਮ ਨੂੰ ਅੱਗੇ ਰੱਖ ਕੇ ਕਿਸੇ ਦੀ ਹਿਫਾਜ਼ਤ ਕਰੂਗਾ, ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਉਹਦੇ ਨਾਲ ਚੱਟਾਨ ਵਾਂਗੂ ਉਹਦੇ ਨਾਲ ਖੜੀ ਆ।
ਖੜੀ ਆ। ਤੇ ਜਿਹੜਾ ਪੰਜ ਤਰੀਕ ਨੂੰ ਮੋਰਚਾ ਲੱਗਣ ਜਾ ਰਿਹਾ ਫਿਰ ਹਰੀਕੇ ਤੇ ਡਰਾਈਵਰਾਂ ਦੇ ਮਸਲੇ 'ਚ, ਉਹਦੇ ਬਾਰੇ ਕੀ ਵਿਚਾਰ ਹੈ ਜੀ?
ਵੇਖੋ ਜੀ, ਜਿਹੜੀ ਡਰਾਈਵਰ ਤੇ ਮੈਂ ਅੱਗੇ ਵੀ ਬੋਲ ਕੇ ਹਟਿਆ, ਡਰਾਈਵਰ ਭਾਵੇਂ ਟਰੱਕ ਡਰਾਈਵਰ ਆ, ਕਾਰ ਡਰਾਈਵਰ ਆ, ਜੀਪ ਡਰਾਈਵਰ ਆ, ਉਹ ਚਿੱਟਾ ਹਾਥੀ ਲਈ ਫਿਰਦਾ, ਘੜੂਕਾ ਲਈ ਫਿਰਦਾ, ਉਹ ਥ੍ਰੀ ਵੀਲਰ ਲਈ ਫਿਰਦਾ, ਉਹ ਮੋਟਰਸਾਈਕਲ ਤੇ ਚੜਿਆ, ਉਹ ਟਰੈਕਟਰ ਤੇ ਚੜਿਆ, ਕੰਬਾਈਨ ਤੇ ਚੜਿਆ, ਸਾਰੇ ਡਰਾਈਵਰ ਹੀ ਆ। ਇੱਕ ਧਿਰ ਤੇ ਥੋੜਾ, ਉਹ ਇੱਕ ਧਿਰ ਤੇ ਕਾਨੂੰਨ ਲਾਗੂ ਨਹੀਂਗਾ।
ਬਿਲਕੁਲ ਜੀ।
ਬੜਾ ਮਾੜਾ, ਬਹੁਤ ਮਾੜਾ ਕਾਨੂੰਨ ਆ। ਡਰਾਈਵਰ ਚੌਂਤੀ ਸੌ ਪੈਂਤੀ ਪੈਂਤੀ ਸੌ ਕਿਲੋਮੀਟਰ ਵਿਚਾਰੇ ਪੈਂਡਾ ਤੈਅ ਕਰਕੇ ਤੁਰੇ ਆਉਂਦੇ, ਤੁਰੇ ਜਾਂਦੇ ਆ। ਕੀ ਉਹਨਾਂ ਨੇ ਕੀ ਲੱਦਿਆ ਟਰੱਕਾਂ 'ਚ? ਬੰਬੇ ਨੂੰ, ਕਲਕੱਤੇ ਨੂੰ ਖਾਣ ਪੀਣ ਵਾਲਾ ਸਮਾਨ ਹੀ ਇੱਧਰੋਂ ਆਉਣ ਨੂੰ ਲਈ ਜਾਂਦੇ, ਉੱਧਰੋਂ ਐ ਨੂੰ ਲਈ ਜਾਂਦੇ ਆ। ਤੇ ਮੋਦੀ ਸਰਕਾਰ ਵਪਾਰੀ ਵਰਗ ਨੂੰ ਉੱਚਾ ਚੁੱਕਣ ਡਈ ਆ ਤੇ ਸਾਡੇ ਟਰੱਕ ਆਪਰੇਟਰ ਤੇ ਮਾਲਕਾਂ ਨੂੰ ਜ਼ੀਰੋ ਤੇ ਲੈ ਆਂਦਾ, ਜਿਨ੍ਹਾਂ ਦੇ ਨਾ ਟਾਇਰ ਲਾਉਣ ਦੀ, ਨਾ ਪਰਮਿਟ, ਨਾ ਕਾਗਜ਼ ਪਾਉਣ ਦੀ ਕੋਈ ਸੱਤਿਆ ਰਹਿ ਗਈ ਆ। ਪੰਜ ਤਰੀਕ ਨੂੰ ਬੰਗਾਲੀ ਵਾਲੇ ਪੁਲ ਤੇ ਬੜਾ ਜ਼ਬਰਦਸਤ ਧਰਨਾ ਲੱਗ ਰਿਹਾ। ਕਿਸਾਨ ਸੰਘਰਸ਼ ਕਮੇਟੀ ਉਹਦੇ ਵਿੱਚ ਬਿਲਕੁਲ ਸ਼ਮੂਲੀਅਤ ਕਰੂਗੀ, ਜਾਊਗੀ। ਇਹਨਾਂ ਕੋ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹ ਜੀ ਵਾਹ, ਬਹੁਤ ਸੋਹਣੇ ਵਿਚਾਰ ਰੱਖਿਆ ਜੀ ਹਰ ਇੱਕ ਵੀਰ ਨੇ ਆਪਣੀ ਜਿਸ ਹਿਸਾਬ ਕਿਤਾਬ ਨਾਲ, ਤੁਸੀਂ ਵੀ ਸਿਆਣੇ ਜੇ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਪਰਿਵਾਰ ਵੀ ਸ਼ਾਮਲ ਹੋਇਆ ਜੀ। ਜਸਪਾਲ ਸਿੰਘ ਨੇ ਸਾਰੀ ਜਾਣਕਾਰੀ ਵੀ ਦੱਸੀ ਆ ਤੁਹਾਨੂੰ ਵੀ ਕੀ ਕਾਰਨ ਸੀ ਵੀ ਜਿਹੜਾ ਇਸ ਜਥੇਬੰਦੀ ਦੇ ਵਿੱਚ ਚੰਗੀਆਂ ਨੀਤੀਆਂ ਦੇਖ ਕੇ ਜਿਹੜੇ ਇਹ ਸ਼ਾਮਲ ਹੋਇਆ, ਕਿਉਂਕਿ ਪੂਰੀ ਥੰਮ ਜਥੇਬੰਦੀ ਆ ਜੀ ਤੇ ਹੱਕ ਸੱਚ ਦੀ ਇਹ ਲੜਾਈ ਲੜਦੇ ਆ। ਅੱਜ ਕੋਟ ਬੁੱਢਾ ਉਹ ਵੀ ਪ੍ਰਧਾਨ ਸਾਹਿਬ ਵੀ ਜ਼ਰੂਰ ਪਹੁੰਚਣੇ ਸੀ, ਪਰ ਕਾਰਨ ਇੱਕ ਮਜਬੂਰੀ ਪੈ ਗਈ ਜੀ ਜ਼ਰੂਰੀ, ਜਿਸ ਵਜ੍ਹਾ ਕਾਰਨ ਉਹ ਥੋੜ੍ਹੇ ਜਿਹੇ ਆਪਣੇ ਇੱਥੇ ਨਹੀਂ ਆ ਪਾਏ, ਨਹੀਂ ਤਾਂ ਜ਼ਰੂਰ ਇੱਥੇ ਅੱਜ ਆਉਣ ਦੀ ਉਹਨਾਂ ਨੇ ਪ੍ਰਣ ਕੀਤਾ ਸੀ ਵੀ ਅੱਜ ਵੀਰ ਜਸਪਾਲ ਸਿੰਘ ਨੇ ਇਕੱਠ ਕੀਤਾ ਏ, ਉੱਥੇ ਪਹੁੰਚਣਾ ਹੈ ਜੀ। ਕਈ ਕੰਮ ਇਹੋ ਜਿਹੇ ਆਣ ਨਿਕਲਦੇ ਆ ਸਮੇਂ ਸਿਰ ਬਾਈ ਜੀ, ਜਿਹੜੇ ਨਹੀਂ ਆਪਾਂ ਛੁਟਕਾਰਾ ਆਉਂਦਾ ਜੀ, ਉਹਨਾਂ ਨੂੰ ਮਜਬੂਰੀ ਨਾਲ ਉਸ ਜਗ੍ਹਾ ਤੇ ਜਾਣਾ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ ਦੇ ਗਾਣਾ।